ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਭੂਆ ਜੀ ਦੇ ਘਰ ਤੇ ਭੂਆ ਜੀ ਜਿਹੜੇ ਕਿ ਪਿਛਲੇ ਸਾਲ ਇਸ ਦੁਨੀਆ ਤੇ ਨਹੀਂ ਰਹੇ, ਅੱਜ ਉਹਨਾਂ ਦੀ ਪਹਿਲੀ ਬਰਸੀ ਸੀਗੀ ਤੇ ਬਰਸੀ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ। ਤੇ ਉਹਦੇ ਵਿੱਚ ਜਿੱਦਾਂ ਮੇਰੇ ਚਾਚਾ ਜੀ ਆਏ ਹੋਏ ਆ, ਇੱਧਰ ਮੇਰੇ ਸਿਸਟਰ ਬੈਠੇ ਆ, ਇੱਧਰ ਮੇਰੇ ਭੂਆ ਜੀ ਦੀ ਬੇਟੀ ਆ ਬੈਠੇ ਹੋਏ ਆ, ਦੋਨੇ ਭੂਆ ਜੀ ਦੀਆਂ ਬੇਟੀਆਂ, ਤੇ ਇੱਧਰ ਸਾਡੇ ਚਾਚੀ ਜੀ ਬੈਠੇ ਆ, ਇੱਧਰ ਭੂਆ ਜੀ ਬੈਠੇ ਹੋਏ ਆ ਤੇ ਅਸੀਂ ਸਾਰੇ ਹੀ ਇਕੱਠੇ ਹੋਏ ਆ। ਇੱਧਰ ਡੈਡੀ ਹੁਣੀ ਆ, ਡੈਡੀ ਹੁਣਾਂ ਨੂੰ ਤਾਂ ਤੁਸੀਂ ਪਹਿਲਾਂ ਵੀ ਮਿਲ ਚੁੱਕੇ ਆ। ਤੇ ਇੱਧਰ ਚਾਚੀ ਜੀ ਆ, ਇੱਧਰ ਭੂਆ ਜੀ ਆ। ਸਾਰੇ ਅਸੀਂ ਅੱਜ ਇਕੱਠੇ ਹੋਏ ਆ ਤੇ ਦਿਲ ਕੀਤਾ ਕਿ ਅਸੀਂ ਯਾਦ ਕਰੀਏ ਸਾਰਿਆਂ ਨੂੰ, ਬਲੌਗ ਬਣਾਈਏ ਤੇ ਬਲੌਗ ਦੇ ਵਿੱਚ ਲਈਏ ਨਾ। ਥੋੜ੍ਹੀ ਥੋੜ੍ਹੀ ਗੱਲ ਕਰ ਰਹੇ ਹਾਂ ਅਸੀਂ, ਭੂਆ ਜੀ ਨੂੰ ਯਾਦ ਕਰਦੇ ਹੋਏ ਥੋੜ੍ਹੀਆਂ ਗੱਲਾਂ ਕਰਨੀਆਂ ਚਾਹੁੰਦੇ ਹਾਂ। ਭੂਆ ਜੀ ਬਹੁਤ ਨਾਈਸ ਰਹੇ ਆ, ਬਹੁਤ ਹੀ ਚੰਗੇ। ਔਰ ਇਸ ਤਰ੍ਹਾਂ ਕਿ ਇੱਧਰ ਫੁੱਫੜ ਜੀ ਹੁਣਾਂ ਨੂੰ ਤਾਂ ਕਾਫੀ ਟਾਈਮ ਹੋ ਗਿਆ ਇਸ ਦੁਨੀਆ ਤੇ ਨਹੀਂ ਰਹੇ। ਇੱਧਰ ਮੇਰੇ ਚਾਚੀ ਜੀ ਆ, ਚਾਚੀ ਜੀ ਆ, ਉੱਧਰ ਸਾਹਮਣੇ ਚਾਚਾ ਜੀ ਦਿਖਾਈ ਦੇ ਰਹੇ ਆ, ਇੱਧਰ ਮੇਰੇ ਛੋਟੀ ਚਾਚੀ ਜੀ ਆ ਤੇ ਇੱਧਰ ਭੂਆ ਜੀ ਬੈਠੇ ਹੋਏ ਆ। ਹਾਂਜੀ ਨੀਲਮ, ਦੱਸੋ ਤੁਸੀਂ ਕੀ ਕਹਿਣਾ ਚਾਹੁੰਦੇ ਆ ਆਪਣੀ ਮਾਸੀ ਜੀ ਬਾਰੇ?
ਮੈਂ ਦਿੱਲੀ ਤੋਂ ਆਈ ਹਾਂ। ਮੇਰੀ ਮਾਸੀ ਜੀ ਦੀ ਬਰਸੀ ਸੀਗੀ ਤਾਂ ਬਹੁਤ ਤਕਲੀਫ ਆ ਸਾਨੂੰ, ਬੜਾ ਦੁੱਖ ਆ। ਸਾਨੂੰ ਬਹੁਤ ਪਿਆਰ ਕਰਦੇ ਸੀ। ਸਾਡਾ ਬਚਪਨਾ ਇਹਨਾਂ ਦੇ ਘਰੇ ਹੀ ਗੁਜ਼ਰਿਆ, ਇੱਥੇ ਰਿਹਾ। ਅੱਗੇ ਵਧੀਆ ਰਹੇ ਆ, ਸਾਨੂੰ ਉਹਨਾਂ ਨੇ ਵੱਡੇ ਕੀਤਾ, ਵਿਆਹ ਸ਼ਾਦੀਆਂ ਕੀਤੀਆਂ, ਤਾਂ ਅੱਜ ਬਹੁਤ ਸਾਨੂੰ ਤਕਲੀਫ ਹੋਈ ਆ ਸਾਡੇ ਵਿੱਚ ਨਹੀਂ ਬੈਠੇ।
ਛੁੱਟੀਆਂ ਕੱਟਣ ਵੀ ਅਸੀਂ ਸਾਰੇ ਜਿੱਦਾਂ ਆਉਂਦੇ ਹੁੰਦੇ ਸੀਗੇ ਹਨਾ,
ਸਾਰੇ ਇੱਥੇ ਆਈਦਾ ਸੀ, ਬੈਠਣਾ, ਇੰਜੋਏ ਕਰਨਾ, ਪੂਰਾ ਪਰਿਵਾਰ ਇਕੱਠਾ ਹੋਣਾ।
ਹਾਂ,
ਸਾਡਾ ਪਰਿਵਾਰ ਸਾਰੇ ਹੀ ਬਹੁਤ ਚੰਗੇ ਆ, ਸਾਰੇ ਮਿਲ ਕੇ ਚੱਲਦੇ ਆ, ਇਕੱਠੇ ਰਹਿੰਦੇ ਆ। ਔਰ ਸਾਡੀਆਂ ਭੈਣਾਂ ਬੜਾ ਪਿਆਰ ਕਰਦੀਆਂ, ਸਾਡੇ ਮਾਮਾ ਜੀ ਦੀਆਂ ਬੇਟੀਆਂ ਆ। ਹਾਂ, ਬਹੁਤ ਚੰਗਾ ਲੱਗਦਾ ਸਾਨੂੰ।
ਹੁਣ ਅਸੀਂ ਆਏ ਆ, ਹੈ ਤਾਂ ਭੂਆ ਜੀ ਦੀ ਬਰਸੀ, ਪਰ ਉਹ ਸਾਨੂੰ ਦਿਨ ਯਾਦ ਆਉਂਦੇ ਆ ਜਦੋਂ ਅਸੀਂ ਛੋਟੇ ਹੁੰਦੇ ਆ ਨਾ, ਇਕੱਠੇ ਹੁੰਦੇ ਸੀਗੇ ਤੇ ਛੁੱਟੀਆਂ ਚ ਆਉਣਾ, ਛੁੱਟੀਆਂ 'ਚ ਇੱਦਾਂ ਭੂਆ ਜੀ ਨੇ ਸਾਨੂੰ ਫੀਲ ਹੀ ਨਹੀਂ ਹੋਣ ਦੇਣਾ ਕਿ ਸਾਡੇ ਇੱਦਾਂ ਸਾਨੂੰ ਪਿਆਰ ਕਰਨਾ ਕਿ ਸਾਡਾ ਦਿਲ ਹੀ ਨਹੀਂ ਕਰਨਾ ਇੱਥੋਂ ਜਾਣ ਨੂੰ।
ਪਰ ਹੁਣ ਅਸੀਂ ਸਾਰੇ ਬੈਠੇ ਆ, ਲੱਗਦਾ ਵੀ ਜਿੱਦਾਂ ਉਹ ਵੀ ਵਿੱਚ ਬੈਠੇ ਆ।
ਹਾਂ, ਵਿੱਚ ਬੈਠੇ ਆ। ਤੇ ਅਸੀਂ ਭੂਆ ਦੇ ਬੈੱਡਰੂਮ ਦੇ ਵਿੱਚ ਹੀ ਬੈਠੇ ਆ ਤੇ ਉਹਨਾਂ ਉਹਨਾਂ ਨੂੰ ਇੱਥੇ ਮਿਸ ਕਰਦੇ ਪਏ ਆ ਬੈੱਡਰੂਮ ਦੇ ਵਿੱਚ। ਠਹਿਰਿਓ, ਮੈਂ ਦੇਖਾਂ ਕੀ ਸਲਾਹਾਂ ਹੁੰਦੀਆਂ। ਹਾਂਜੀ, ਮੇਰੀਆਂ ਦੋਨੇ ਭੂਆ ਜਿੱਦਾਂ ਭੂਆ ਜੀ ਹੁਣੀ ਦੋਨੇ ਭੈਣਾਂ, ਮੇਰੇ ਡੈਡੀ ਹੁਣੀ ਚਾਰ ਭਰਾ ਤੇ ਦੋ ਭੂਆ ਜੀ ਸਾਡੀਆਂ। ਛੋਟੇ ਭੂਆ ਜੀ ਆ, ਬਹੁਤ ਮਿਸ ਕਰਦੇ ਆ ਭੈਣ ਆਪਣੀ ਨੂੰ। ਤੇ ਭੂਆ ਜੀ ਹੁਣ ਤੁਸੀਂ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਦੋਵੇਂ ਭੈਣਾਂ ਸੀਗੀਆਂ, ਬਹੁਤ ਪਿਆਰ ਕਰਦੀਆਂ ਸੀ ਇੱਕ ਦੂਜੇ ਨਾਲ, ਬਹੁਤ ਜ਼ਿਆਦਾ ਹੈਂ।
ਲੜ ਵੀ ਲਈਦਾ ਸੀ।
ਲੜ ਵੀ ਲੈਣਾ, ਖੇਲ ਵੀ ਲੈਣਾ, ਹੱਸ ਵੀ ਲੈਣਾ, ਤਾਂ ਹਾਂ, ਫਿਰ ਜੇ ਲੜਨਾ ਤੇ ਰੋਣਾ ਤਾਂ ਪਿਆ ਹੀ ਆ।
ਵਿਆਹ ਦੇ ਇਕੱਠੇ। ਇੰਨਾ ਪਿਆਰ ਸੀ, ਵਿਆਹ ਇੱਕੋ ਦਿਨ।
ਪਿਆਰ ਸੀਗਾ ਸਾਡਾ, ਸ਼ਾਦੀ ਇੱਕ ਦਿਨ ਦੀ ਸੀ।
ਸ਼ਾਦੀ ਵਿਆਹ ਕੀ ਦਾ।
ਨਹੀਂ, ਜਿੱਦਾਂ ਹੁਣ ਭੂਆ ਜੀ ਤੁਸੀਂ ਛੋਟੇ ਸੀਗੇ ਹਨਾ?
ਹਾਂਜੀ ਹਾਂਜੀ।
ਤੇ ਫਿਰ ਖਾਣ ਪੀਣ ਬਦਲੇ ਵੀ ਕੋਈ ਲੜਾਈ ਹੁੰਦੀ ਸੀ, ਆ ਮੇਰੀ ਆਹ ਚੀਜ਼ੀ ਲੈ ਲਈ?
ਮੇ- ਮੇਰੀ ਮੇਰੀ ਬੜੀ ਭੈਣ ਨੇ ਮੈਨੂੰ ਕਹਿਣਾ ਬਿੱਲੀ ਦੁੱਧ ਪੀ ਗਈ।
ਹੈਂ? ਅੱਛਾ।
ਬਿੱਲੀ ਘੇ ਖਾ ਗਈ।
ਅੱਛਾ।
ਬਿੱਲੀ ਸਾਡੀ ਉਹਦੀ ਮਜ਼ਾਕ ਕਰਦੀ ਹੁੰਦੀ।
ਹਾਂ। ਅੱਛਾ।
ਮਜ਼ਾਕ ਕਰਦੀ, ਮੇਰੀਆਂ ਦੋਨੇ ਬਾਹਾਂ ਫੜ ਕੇ ਤਾਂ ਮੈਨੂੰ ਕੁੱਟ ਕੇ ਦੌੜ ਜਾਂਦੀ ਹੁੰਦੀ ਸੀ।
ਹਾਂ। ਅੱਛਾ।
ਹੋਰ ਮੈਂ ਉੱਥੇ ਬੈਠੀ ਨੂੰ ਹੋਈ ਜਾਣਾ।
ਹਾਂ ਹਾਂ।
ਇਹੋ ਜਿਹੀ ਗੱਲ ਦੱਸਣੀ ਚਾਹੀਦੀ।
ਸ਼ਰਾਰਤਾਂ ਬਚਪਨ ਦੀਆਂ ਜਿੱਦਾਂ ਹਨਾ।
ਬਹੁਤ ਕਰਦੇ ਸੀ ਅਸੀਂ, ਬਹੁਤ ਜ਼ਿਆਦਾ।
ਠੀਕ।
ਇੱਕ ਸਾਡਾ ਭਾਜੀ ਹੁੰਦਾ ਸੀਗਾ, ਉਹ ਬੈਠਾ।
ਹਾਂਜੀ।
ਲਵਲੀ, ਗੱਲ ਸੁਣੋ।
ਹਾਂਜੀ।
ਰਾਤੀ ਹੁੰਦਾ ਸੀ, ਮੈਂ ਡਰਦੀ ਬੜੀ ਹੁੰਦੀ ਸੀ।
ਅੱਛਾ।
ਮੈਂ ਨਾ ਰਾਤ ਨੂੰ ਕਹਿਣਾ ਅੱਗੇ ਤਾਂ ਕੱਪੜੇ ਕੱਢ ਕੇ ਲਿਆ ਅੰਦਰੋਂ।
ਅੱਛਾ।
ਹਨਾ, ਕਹਿਣਾ ਕੱਪੜੇ ਕੱਢ ਕੇ ਲਿਆ, ਮੈਂ ਅੰਦਰ ਚੱਲ ਜਾਣਾ, ਮੈਂ ਕਿਹਾ ਲੈ ਹੁਣ ਲੈ ਆਉਣੀ।
ਹਾਂ।
ਇਹਨੇ ਪਹਿਲਾਂ ਜਾ ਕੇ ਅੰਦਰ ਵੜ ਜਾਣਾ।
ਅੱਛਾ, ਡਰਾਉਣ ਲਈ।
ਪਹਿਲਾਂ ਲੁਕ ਜਾਣਾ, ਲੋਕਾਂ ਨੇ ਮੇਰੀਆਂ ਲੱਤਾਂ ਨੂੰ ਜੱਫ ਜੱਫਾ ਲਾਣਾ, ਇੰਨਾ ਰਾੜ ਪਾਉਣਾ, ਇੰਨੀ ਚੀਂ ਚਿਹਾੜਾ ਪਾਉਣਾ ਅੰਦਰ, ਏਦਾਂ ਮਜ਼ਾਕ ਕਰਦੇ ਹੁੰਦੇ।
ਅੱਛਾ, ਹਾਂ, ਹਨੇਰੇ ਚ ਡਰਾਉਣਾ ਹਨਾ।
ਹਨੇਰੇ ਚ ਡਰਾਉਣਾ।
ਹਾਂ, ਤਾਂ ਉਦੋਂ ਤਾਂ ਮੇਰੇ ਖਿਆਲ ਬਲਬ ਵੀ ਨਹੀਂ ਹੁੰਦੇ ਹੋਣੇ।
ਹੁੰਦੇ ਸੀਗੇ।
ਅੱਛਾ।
ਦੀਵਾ ਫੂਕ ਮਾਰ ਕੇ ਬੁਝਾ ਦੇਣਾ।
ਦੀਵੇ ਨੂੰ ਬੁਝਾ ਦੇਣਾ।
ਦੀਵਾ ਬੁਝਾ ਦੇਣਾ।
ਹਾਂ।
ਭਾਈ ਸਾਡੇ ਏਦਾਂ ਕਰਦਾ ਹੁੰਦਾ ਸੀ, ਨਹੀਂ ਨਹੀਂ ਕਹਿੰਦੀ ਇਹਨਾਂ ਛੋਟੀ ਛੋਟੀ।
ਦੇਖ ਲਓ ਹਨਾ, ਬਚਪਨ ਹਨਾ, ਸ਼ਰਾਰਤਾਂ ਬਚਪਨ ਦੀਆਂ।
ਬਹੁਤ ਜ਼ਿਆਦਾ।
ਹਾਂਜੀ, ਤਾਂ ਡੈਡੀ ਹੋਣਾਂ ਨਾਲ ਤੁਹਾਡਾ ਕਿੱਦਾਂ ਰਿਹਾ ਸੀ ਸਾਰਾ ਬਿਹੇਵ?
ਇਹ ਤਾਂ ਵਿਚਾਰਾ ਕਹਿੰਦੇ ਹੁੰਦੇ ਤਾਂ ਕਿ ਕਹਿੰਦਾ ਵੀ ਦੇਵਤਾ ਸੀ ਬਾਬਾ ਨਾਨਕ। ਨਾ ਅਸੀਂ ਗਏ, ਨਹੀਂ ਸਾਨੂੰ ਕਹੇ।
ਹਾਂਜੀ।
ਵਧੀਆ ਵਧੀਆ ਭੈਣ ਭਰਾ ਰਹੇ ਅਸੀਂ।
ਹਾਂ।
ਕੋਈ ਸਾਨੂੰ ਮਾੜਾ ਨਹੀਂ।
ਵੈਸੇ ਇੱਕ ਗੱਲ ਆ, ਬਚਪਨ ਤੋਂ ਜਿੱਦਾਂ ਅਸੀਂ ਵੀ ਦੇਖਦੇ ਆਏ ਆ, ਤੁਹਾਡੇ ਕੋਲ ਹੀ ਅਸੀਂ ਅ, ਖੇਲੇ ਆ, ਵੱਡੇ ਹੋਏ ਆ ਹਨਾ, ਤੁਹਾਡੇ ਹੱਥਾਂ ਵਿੱਚ ਹੀ ਰਹੇ ਆ, ਪਰ ਇਹ ਦੇਖਿਆ ਕਿ ਤੁਹਾਡੇ ਵਿੱਚ ਆਪਸੀ ਪਿਆਰ ਬਹੁਤ ਰਿਹਾ।
ਹਾਂਜੀ ਹਾਂਜੀ। ਹੋਰ ਹੋਰ।
ਹਨਾ, ਤੁਹਾਡੇ ਚਾਰ ਭੈਣਾਂ, ਦੋ ਅਮ, ਚਾਰ ਭਰਾ, ਦੋ ਭੈਣਾਂ, ਇੰਨਾ ਪਿਆਰ ਬਹੁਤ ਜ਼ਿਆਦਾ ਰਿਹਾ ਤੇ ਆਉਣਾ ਇਕੱਠੇ ਹੋਣਾ ਆ। ਇੱਥੋਂ ਤੱਕ ਵੀ ਦੇਖਿਆ ਕਿ ਜਦੋਂ ਤੁਹਾਨੂੰ ਯਾਦ ਆਂਟੀ ਜੀ, ਜਦੋਂ ਅਹ, ਬਾਰੋ ਬਾਰੀ ਨਾ ਰੋਟੀ ਬਣਾਉਣੀ।
ਹਾਂ, ਸਹੀ ਇੱਕੋ ਥਾਂ ਖਾਣੀ, ਇੱਕ ਥਾਂ ਬਹਿ ਜਾਣਾ ਤੇ ਇੱਕ ਥਾਂ ਖਾ ਕੇ ਉੱਠ ਜਾਣਾ ਸਾਰਿਆਂ ਨੇ।
ਹਨਾ, ਹਨਾ?
ਜਿਸ ਕਾ ਬੈਠੀ
ਹੋਰ ਮੈਨੂੰ ਯਾਦ
ਸਾਨੂੰ ਯਾਦ ਆ ਜਦੋਂ ਰੋਟੀ ਬਣਾਉਣੀ।
ਦਾ ਵੀ ਜ਼ਿਕਰ ਕਰ, ਫੁੱਫੜ ਜੀ ਬਹੁਤ ਚੰਗੇ ਹੁੰਦੇ ਸੀ।
ਆ ਹਾਂ, ਫੁੱਫੜ ਜੀ ਹੁਣ ਏਦਾਂ ਹੁੰਦੇ ਸੀਗੇ ਬਈ
ਭਾਜੀ ਕਹਿਣਾ ਪੰਜ ਸੌ ਕੜੀ ਬਣਾ ਲਈ, ਅੱਜ ਆਉਣਾ ਆ, ਕੜੀ ਬਣਾਵੀਂ ਸਵਾਦ ਜਿਹੀ,
ਕਹਿਣਾ ਵੀ
ਹਾਂ।
ਇੱਥੇ ਰੋਟੀ ਖਾ ਕੇ ਜਾਣਾ ਤੇ ਇੱਥੇ ਹੀ ਆਉਣਾ ਸਿੱਧੇ, ਸਵਾਦ ਬਣਾਵੀਂ।
ਹਾਂ। ਇਹ ਸਾਡੇ ਫੁੱਫੜ ਜੀ।
ਕੀ ਕਹਿਣਾ, ਮਾਮੀ ਤੇਰੀ ਤਾਂ ਪਕੌੜੇ ਵੀ ਨਹੀਂ ਪਾਉਂਦੀ, ਪਰ ਕੜੀ ਤਾਂ ਵੀ ਇੰਨੀ ਸਵਾਦ ਹੁੰਦੀ।
ਹਾਂ। ਕਰਨੀ ਹੈ।
ਇੱਥੇ ਕਹਿੰਦੇ ਹੁੰਦੇ ਸੀ।
ਮਜ਼ਾ ਆਉਂਦਾ।
ਹਾਂਜੀ।
ਇਹ ਤਾਂ ਨਾ ਅਸਲੀ ਹੈ।
ਹਾਂ, ਇੱਥੇ ਕਹਿਣਾ ਕਹਿਣਾ ਰੋਟੀ ਬਣਾ ਲਈ, ਹੁਣ ਆ ਜਾਣਾ ਅਸੀਂ।
ਸਹੀ ਗੱਲ ਆ।
ਕੜੀ ਬਣਾ ਲਈ ਵਧੀਆ ਜਿਹੀ।
ਹੁਣ ਤੁਸੀਂ ਦੱਸੋ ਅੰਕਲ ਜੀ, ਤੁਹਾਡੀਆਂ ਕੀ ਕੀ ਸ਼ਰਾਰਤਾਂ ਹੁੰਦੀਆਂ ਸੀਗੀਆਂ ਆਪਸ ਵਿੱਚ? ਭੂਆ ਜੀ ਹੁਣਾਂ ਦੇ ਨਾਲ ਕਿੱਦਾਂ ਰਹੇ ਤੁਸੀਂ ਦੋਨੇ ਭੈਣਾਂ ਨਾਲ?
ਸਾਡੇ ਤਾਂ ਕਰਦੇ ਤਾਂ ਦੋਨਾਂ ਭੈਣਾਂ ਨਾਲ ਇਦਾਂ ਸੀ ਵੀ ਅਸੀਂ ਇੱਕ ਦੂਜੇ ਨਾਲ ਲੜਦੇ ਝਗੜਦੇ ਰਹਿੰਦੇ ਸੀ।
ਅੱਛਾ।
ਜਿਹੜੇ ਚੱਕ ਲੈਣਾ, ਇੰਨੀ ਰੋਟੀਆਂ ਪਕਾਉਣ ਲੱਗ ਪੈਣਾ, ਛੋਟੀਆਂ ਛੋਟੀਆਂ ਪਾਉਣੀਆਂ ਜਿੱਦਾਂ ਪੂੜੀਆਂ ਪਕੜੀ ਦੀਆਂ।
ਅੱਛਾ।
ਤਾਂ ਮੇਰੇ ਵਰਗੇ ਨੂੰ ਬਾਅਦ ਤੈਨੂੰ ਪਤਾ ਵੀ ਜਿਹੜੇ ਭੁੱਖ ਲੱਗੀ ਹੁੰਦੀ ਤਾਂ ਮੇਰੇ ਵਰਗੇ ਨੇ ਚੱਕ ਕੇ ਸਾਰੀਆਂ ਹੀ ਮਾਰੇ ਖਾ ਜਾਣੀਆਂ।
ਅੱਛਾ।
ਉਹਨੇ ਜਿਹੜੇ ਫੇਰ ਪਰੇ ਹੋ ਜਾਣਾ, ਸਾਡੇ ਤੂਤ ਹੁੰਦਾ ਸੀ ਇੱਕ।
ਅੱਛਾ।
ਘਰ 'ਚ ਤੂਤ ਹੁੰਦਾ, ਮੈਂ ਤੂਤ ਲਾ ਕੇ ਬਹਿ ਕੇ ਖਾ ਜਾਣੀਆਂ।
ਹਾਂਜੀ।
ਜਦ ਨੂੰ ਉਹਨੂੰ ਫੇਰ ਪਕਾਉਣ ਲੱਗਣਾ, ਦੂਈ ਵਾਰੀ ਫੇਰ ਮੈਂ ਚੱਕ ਕੇ ਲੈ ਜਾਣਾ, ਛਾਪਾ ਹੀ ਲੈ ਜਾਣਾ ਚੱਕ ਕੇ।
ਛਾਪੇ ਚੱਕ ਕੇ ਲੈ ਜਾਣਾ।
ਛਾਪਾ ਹੀ ਚੱਕ ਕੇ।
ਅੱਛਾ।
ਏਦਾਂ ਸਾਡੀ ਲੜਾਈ ਝਗੜੇ ਬਹੁਤ ਹੁੰਦੇ ਰਹੇ।
ਧੜੀਆ ਲੈ ਕੇ ਰੋਟੀਆਂ।
ਤੇ ਅਸੀਂ ਉਹਨੇ ਇਹ ਕਹਿਣਾ ਧੜੀਆ ਸਾਰੀਆਂ ਹੀ ਖਾ ਗਿਆ।
ਰੋਟੀਆਂ।
ਤਾਂ ਉਹ ਫਿਰ ਮਤਲਬ ਗੱਲ ਏਦਾਂ ਹੈ ਕਿ ਵੀ ਚਲੋ ਫੇਰ ਵੀ ਉਹ ਗੱਲਾਂ ਯਾਦ ਆਉਂਦੀਆਂ। ਹਾਂਜੀ।
ਸਹੀ ਗੱਲ ਆ ਨਾ।
ਉਹ ਗੱਲਾਂ ਯਾਦ ਆਉਂਦੀਆਂ ਜਿੱਲੇ ਹੁਣ ਇੱਥੇ ਆਈਦਾ ਸੀ, ਇੱਥੇ ਆਈਦਾ ਸੀ ਤਾਂ ਇੱਥੇ ਉਹ ਆਪ ਕਹਿ ਕਹਿ ਕੇ ਖਿਲਾਉਣੀਆਂ ਤੇ ਬਦਲ ਕੇ ਖਾਓ, ਏਦਾਂ ਕਰੋ।
ਹਾਂਜੀ। ਯਾਦ ਆ ਮੈਨੂੰ, ਭੂਆ ਜੀ ਹੁਣੀ ਜ਼ਬਰਦਸਤੀ ਨਹੀਂ ਵੀ ਕਹਿਣਾ ਸੀ ਰੋਟੀ ਖਾਣੀ, ਭੂਆ ਜੀ ਹੁਣੀ ਰੱਖ ਦੇਣੀ ਜ਼ਬਰਦਸਤੀ, ਕਹਿਣਾ ਨਹੀਂ।
ਤਾਂ ਬਚਪਨ ਦੇ ਵਿੱਚ ਏਦਾਂ ਹੁੰਦੀ ਸੀ, ਉਹ ਸਾਨੂੰ ਯਾਦਾਂ ਉਹ ਹੀ ਆਉਂਦੀਆਂ।
ਹਾਂਜੀ।
ਤੇ ਭੈਣ ਸਾਡੀ ਦੁਨੀਆ ਤੇ ਰਹੀ ਨਹੀਂ, ਸਾਡਾ ਵੀ ਕੀ ਪਤਾ ਕਿੰਨਾ ਟਾਈਮ ਹੈਗੇ ਕਿ ਨਹੀਂ।
ਸਹੀ ਗੱਲ ਆ, ਜੀਵਨ ਆ ਜਾਂਦਾ ਆ।
ਜੀਵਨ ਇੱਕ ਸਮੇਂ ਦਾ ਕੋਈ ਪਤਾ ਨਹੀਂ।
ਹਾਂਜੀ ਹਾਂਜੀ।
ਤਾਂ ਉਹਦੀ ਯਾਦ ਤੋਂ ਅਸੀਂ ਸਾਰੇ ਭੈਣ ਭਰਾ, ਸਾਰੇ ਮਤਲਬ ਸਭ ਭਰਜਾਈਆਂ ਸਭ ਇਕੱਠੇ ਹੋਏ ਹੋਏ।
ਬਿਲਕੁਲ।
ਇਸ ਕਰਕੇ ਮਤਲਬ
ਹਾਂਜੀ।
ਠੀਕ ਆ ਏਦਾਂ।
ਤੁਸੀਂ ਵੀ ਰਹੇ ਹਨਾ ਭੂਆ ਜੀ ਹੁਣਾਂ ਕੋਲ ਅੰਮ੍ਰਿਤਸਰ?
ਹਾਂਜੀ, ਮੈਂ ਭੂਆ ਜੀ ਹੁਣਾਂ ਕੋਲ ਅੰਮ੍ਰਿਤਸਰ ਰਹੀ ਹਾਂ। ਅੰਮ੍ਰਿਤਸਰ ਰਹਿੰਦੇ ਹੁੰਦੇ ਸੀ ਉਦੋਂ ਤੇ ਕਿਉਂਕਿ ਫੁੱਫੜ ਜੀ ਸੀ ਇਲੈਕਟ੍ਰੀਸਿਟੀ ਡਿਪਾਰਟਮੈਂਟ 'ਚ ਤੇ ਡੈਡੀ ਹੁਣੀ ਆਰਮੀ ਸੀ, ਤੇ ਡੈਡੀ ਹੁਣੀ ਮੰਮੀ ਹੁਣੀ ਇਹ ਸੀਗੇ ਬਰੇਲੀ ਰਹਿੰਦੇ।
ਹਾਂਜੀ।
ਉੱਥੇ ਸਾਨੂੰ ਕੋਈ ਸਕੂਲ ਨਹੀਂ ਸੀ ਮਿਲਦਾ ਜਿਹਦੇ ਵਿੱਚ ਆਪ ਆਪਣੀ ਸਟੱਡੀ ਹੋ ਸਕਦੀ ਵਧੀਆ।
ਅੱਛਾ।
ਤੇ ਉਹ ਫਿਰ ਮੈਨੂੰ ਇੱਥੇ ਅੰਮ੍ਰਿਤਸਰ ਮੈਂ ਰਹੀ ਹਾਂ ਤੇ ਮੈਨੂੰ ਬਰਫੀ ਬੜੀ ਪਸੰਦ ਹੁੰਦੀ। ਫੁੱਫੜ ਜੀ ਹੁਣੀ, ਭੂਆ ਜੀ ਨੇ ਕਹਿਣਾ ਜਾਓ ਬਈ ਫੁੱਫੜ ਜੀ ਨੂੰ ਹੁਣਾਂ ਨੂੰ ਕਹਿਣਾ ਕਿ ਬਰਫੀ ਲੈ ਕੇ ਆਓ, ਕਮਲੇਸ਼ ਨੂੰ ਬਹੁਤ ਪਸੰਦ ਆ।
ਹਾਂਜੀ।
ਫਿਰ ਅਸੀਂ ਘੁੰਮਣ ਜਾਣਾ ਇੱਧਰ ਉੱਧਰ, ਬੜਾ ਵਧੀਆ, ਬਹੁਤ ਸੋਹਣਾ ਰਹੇ ਤੇ ਬੱਚਿਆਂ ਨਾਲ ਰਹੇ। ਇੱਦਾਂ ਲੱਗਾ ਹੀ ਨਹੀਂ ਕਿ ਮੈਂ ਉਹਨਾਂ ਦੇ ਇਹਨਾਂ ਦੋ ਬੇਟੀਆਂ ਇੱਕ ਬੇਟਾ ਸੀ।
ਭਤੀਜੀ। ਹਾਂ। ਹਾਂਜੀ।
ਤੇ ਮੈਂ ਨਾਲ ਹੁੰਦੀ ਸੀ ਛੋਟੇ ਆਪਾਂ ਜਿੱਦਾਂ।
ਹਾਂਜੀ।
ਤੇ ਲੱਗਣਾ ਹੀ ਨਹੀਂ ਕਿ ਮੈਂ ਅਲੱਗ ਹਾਂ, ਇੱਦਾਂ ਲੱਗਣਾ ਕਿ ਕੋਈ ਫੈਮਿਲੀ ਹੈ ਸਾਰੀ।
ਹਾਂ।
ਬਹੁਤ ਵਧੀਆ ਰਹੇ, ਬਹੁਤ ਪਿਆਰ ਸੀ।
ਹਾਂਜੀ। ਮੈਨੂੰ ਵੀ ਯਾਦ ਆ, ਅਸੀਂ ਗਏ ਸੀ ਜਦੋਂ ਅੰਮ੍ਰਿਤਸਰ ਤੇ ਬਰੇਲੀ ਤੋਂ ਸ਼ਾਇਦ ਅਸੀਂ ਆਏ, ਕਿਤੇ ਆਏ ਸੀਗੇ ਡੈਡੀ ਹੋਣਾ ਦੇ ਨਾਲ ਹੀ। ਫਿਰ ਦਰਬਾਰ ਸਾਹਿਬ ਗਏ ਸੀ ਅਰਲੀ ਮਾਰਨਿੰਗ, ਅਸੀਂ ਟਾਂਗੇ ਤੇ ਬੈਠ ਕੇ ਗਏ ਸੀਗੇ ਦਰਬਾਰ ਸਾਹਿਬ ਮੱਥਾ ਟੇਕਣ ਹਨਾ। ਤੇ ਇੰਨੀਆਂ ਖੁੱਲੀਆਂ ਸੜਕਾਂ, ਮੈਨੂੰ ਯਾਦ ਆ ਸੀਨ ਹਾਲੇ ਵੀ, ਇੰਨਾ ਰਸ਼ ਨਹੀਂ ਸੀਗਾ ਅੰਮ੍ਰਿਤਸਰ ਦੇ ਵਿੱਚ ਤੇ ਬੜਾ ਵਧੀਆ ਦਰਬਾਰ ਸਾਹਿਬ ਮੱਥਾ ਟੇਕਣ ਗਏ, ਹਨੇਰਾ ਹਨੇਰਾ ਸੀਗਾ, ਮੈਨੂੰ ਹਾਲੇ ਵੀ ਯਾਦ ਆ ਰਿਹਾ ਉਹ। ਤੇ ਹੋਰ ਮੰਜੂ, ਭੂਆ ਜੀ ਦੀ ਬੇਟੀ ਮੰਜੂ, ਤੇ ਮੰਜੂ ਆਪਣੇ ਬਾਰੇ ਦੱਸੋ ਕੁਛ।
ਮੈਂ ਉਹਨਾਂ ਦੀ ਵੱਡੀ ਬੇਟੀ ਹਾਂ ਜੀ।
ਹਾਂਜੀ।
ਅਸੀਂ ਦੋ ਭਰਾ, ਦੋ ਭੈਣਾਂ ਤੇ ਇੱਕ ਭਰਾ ਆ।
ਹਾਂਜੀ।
ਮੇਰਾ ਮੰਮੀ ਨਾਲ ਬਹੁਤ ਪਿਆਰ ਸੀ। ਹੁਣ ਵੀ ਮੈਨੂੰ ਸਾਲ ਹੋ ਗਿਆ ਰੋਂਦੀ ਨੂੰ।
ਬਿਲਕੁਲ।
ਜਦੋਂ ਵੀ ਮੈਂ ਕਿਤੇ ਕੋਈ ਵੀ ਗੱਲ ਯਾਦ ਆਉਂਦੀ, ਮੰਮੀ ਦਾ ਚੇਤਾ ਆ ਜਾਂਦਾ, ਮੈਂ ਰੋਣ ਲੱਗ ਪੈਂਦੀ ਹਾਂ। ਡੈਡੀ ਦੇ ਤੋਂ ਇੰਨਾ ਚਿਰ ਹੋ ਗਏ ਸੀਗੇ, ਡੈਡੀ ਨੂੰ ਤਾਂ ਚਲੋ ਇੰਨਾ ਮਿਸ ਨਹੀਂ ਅਸੀਂ ਕੀਤਾ ਜਿੰਨਾ ਮੰਮੀ ਨੂੰ ਜ਼ਿਆਦਾ ਕੀਤਾ।
ਕਿਉਂਕਿ ਮੰਮੀ ਹੈਗੇ ਸੀਗੇ।
ਜਦੋਂ ਦੋਨੇ ਚੱਲ ਗਏ ਫਿਰ ਤਾਂ ਰੋਣ ਬੰਦ ਹੀ ਨਹੀਂ ਹੁੰਦਾ ਮੇਰਾ।
ਹਾਂ।
ਹੂੰ।
ਦੋਨੇ ਬਹੁਤ ਮਿਸ ਕਰੀਦਾ, ਹੁਣ ਘਰ ਵੀ ਆਣੇ ਨੂੰ ਦਿਲ ਨਹੀਂ ਕਰਦਾ ਮਾਪਿਆਂ ਦੇ।
ਪਤਾ ਕੀ ਗੱਲ ਆ, ਉਹੀ ਸਹਾਰਾ ਜਿਹੜਾ। ਹਾਂ।
ਆਈਦਾ ਤਾਂ ਹੈ, ਭਰਾ ਭਰਜਾਈ ਵੀ ਬਹੁਤ ਚੰਗੇ ਆ, ਪਰ ਫਿਰ ਵੀ ਜਿਹੜੀ ਉਹਨਾਂ ਦੀ ਜਗ੍ਹਾ ਹੈ ਨਾ, ਉਹ ਪੂਰੀ ਨਹੀਂ ਹੋ ਸਕਦੀ, ਉਹ ਘਾਟ ਪੂਰੀ ਨਹੀਂ ਹੋ ਸਕਦੀ।
ਹੂੰ, ਬਿਲਕੁਲ ਕਦੇ ਵੀ ਨਹੀਂ ਹੋ ਸਕਦੀ, ਕਿਉਂਕਿ ਮਾਪਿਆਂ ਦੇ ਨਾਲ ਉਹ ਅਲੱਗ ਹੀ ਬਹਾਰਾਂ ਹੁੰਦੀਆਂ।
ਜਿੰਨਾ ਚਿਰ ਬਿਮਾਰ ਰਹੇ ਆ, ਮੈਨੂੰ ਫੋਨ ਕਰ ਦੇਣਾ, ਕੁੜੀਏ ਮੈਂ ਆ ਜਾਈ, ਆ ਜਾਈ, ਮੇਰੀ ਖਬਰ ਲੈ ਜਾਈਂ। ਮੈਂ ਜਿੱਦਾਂ ਹੀ ਫੋਨ ਆਉਣਾ, ਉਸ ਲਈ ਦੌੜੇ ਜਾਣਾ।
ਹੂੰ।
ਬਹੁਤ ਕਰਦੇ ਸੀ। ਫਿਰ ਮੇਰੇ ਦੋ ਬੱਚੇ ਹੋਏ, ਉਹ ਵੀ ਇੱਥੇ ਹੋਏ। ਮੰਮੀ ਮੇਰੇ ਨੇ ਇੰਨੀ ਸੇਵਾ ਕੀਤੀ ਨਾ ਮੇਰੀ, ਕੋਈ ਕਰ ਨਹੀਂ ਸਕਦਾ।
ਹੂੰ ਹੂੰ
ਪਰ ਜਦੋਂ ਉਹ ਬਿਮਾਰ ਹੋ ਗਏ, ਪਰ ਮੇਰੇ ਕੋਲ ਉਹਨਾਂ ਦੀ ਸੇਵਾ ਨਹੀਂ ਕਰ ਹੋਈ।
ਹਾਂ।
ਕਿਉਂ ਮੇਰੇ ਸੱਸ ਸਹੁਰਾ ਵੀ ਬਜ਼ੁਰਗ ਆ ਦੋਨੇ, ਉਹਨਾਂ ਦੀ ਵੀ ਮੈਨੂੰ ਜ਼ਰੂਰੀ ਕਰਨੀ ਪੈਣੀ ਸੀ, ਤਾਂ ਇੱਥੇ ਮੇਰੇ ਵਾਸਤੇ ਆਉਣਾ ਔਖਾ ਸੀਗਾ।
ਹਾਂ, ਜ਼ਿੰਮੇਵਾਰੀ ਵੱਡੀ ਨਾ ਉੱਧਰ ਵੀ ਕਿਉਂਕਿ।
ਜ਼ਿੰਮੇਵਾਰੀ ਮੇਰੀ ਉੱਧਰ ਵੀ ਓਨੀ ਸੀ ਤੇ ਇੱਧਰ ਵੀ ਸੀ।
ਹਾਂ।
ਤੇ ਇਸ ਕਰਕੇ ਮੈਂ ਇਹ ਬਹੁਤ ਮਿਸ ਕਰਦੀ ਹਾਂ ਵੀ ਮੇਰੇ ਕੋਲ ਉਹਨਾਂ ਦੀ ਦੇਖਭਾਲ ਨਹੀਂ ਕਰ, ਸੇਵਾ ਨਹੀਂ ਕਰ ਹੋਈ।
ਹੂੰ। ਉਹੀ ਨਾ, ਜਿਸ ਤਰ੍ਹਾਂ ਵਿਆਹ ਤੋਂ ਬਾਅਦ ਜ਼ਿੰਮੇਵਾਰੀਆਂ ਵਿੱਚ ਫਸ ਜਾਂਦਾ ਹਨਾ, ਵੀ ਇੱਧਰ ਵੀ ਜ਼ਰੂਰੀ ਆ ਤਾਂ ਉੱਧਰ ਵੀ ਜ਼ਰੂਰੀ ਆ।
ਹਾਂ, ਜ਼ਿੰਮੇਵਾਰੀਆਂ ਵੱਧ ਜਾਂਦੀਆਂ। ਹਾਂਜੀ।
ਤੇ ਚਾਹ ਕੇ ਵੀ ਨਹੀਂ ਆ ਸਕਦੇ ਸੀ ਹਨਾ।
ਨਹੀਂ ਆ ਸਕੀ, ਹਾਂਜੀ। ਮੈਨੂੰ ਕਹਿਣਾ ਵੀ ਆ ਜਾਈਂ, ਮੇਰੇ ਕੋਲ ਰਹੀਂ ਜਾਂ ਕਿੱਦਾਂ, ਪਰ ਨਹੀਂ ਪਰ ਨਹੀਂ ਆ ਹੋ ਸਕਿਆ।
ਹਾਂ। ਹੂੰ। ਹਾਂਜੀ।
ਹਾਂਜੀ।
ਭੂਆ ਜੀ ਦੀ ਛੋਟੀ ਬੇਟੀ ਆ, ਉਹ ਦਿੱਲੀ ਵਿੱਚ ਆ, ਤੇ ਉਹਨਾਂ ਦੇ ਵੀ ਬੱਚਿਆਂ ਦੇ ਐਗਜ਼ਾਮ ਚੱਲਦੇ ਸੀਗੇ ਤੇ ਉਹ ਨਹੀਂ ਆ ਸਕੇ, ਤੇ ਉਹਨਾਂ ਨਾਲ ਵੀ ਨਹੀਂ ਤਾਂ ਗੱਲਬਾਤ ਅਸੀਂ ਕਰਦੇ।
ਹਾਂਜੀ।
ਤੇ ਇੱਧਰ ਮੇਰੇ ਚਾਚੀ ਜੀ ਬੈਠੇ ਆ, ਇੱਧਰ
ਚਾਚੀ ਨਾ ਕਰੋ ਗੱਲ ਹੁਣ।
ਬਸ ਇਹ ਗੱਲ।
ਇੱਧਰ ਮੇਰੇ ਕਮਲ ਚਾਚੀ, ਛੋਟੇ ਚਾਚੀ ਆ। ਤੇ
ਚਾਚੀ ਨੂੰ ਜਿਹੜੀਆਂ ਜਿਹੜੀਆਂ ਆਉਂਦੀਆਂ ਆਪੇ ਕਰਨ।
ਕਮਲ ਦਾ ਫੁੱਲ ਆ ਗਿਆ।
ਹਾਂਜੀ। ਹਾਂਜੀ ਚਾਚੀ ਜੀ, ਤੁਸੀਂ ਦੱਸੋ ਕਿੱਦਾਂ ਭੂਆ ਜੀ ਹੁਣਾਂ ਨਾਲ ਤੁਹਾਡਾ ਰਿਹਾ?
ਕਮਲ ਦਾ ਫੁੱਲ।
ਸਾਡਾ ਰਿਸ਼ਤਾ ਇੱਥੇ ਹੋ ਗਿਆ, ਮੇਰਾ ਸੰਜੋਗ ਥਾ ਇੱਥੇ। ਤਾਂ ਬਸ ਮੇਰੀ ਜੋ ਇਹ ਵੱਡੀ ਨਣਦ ਹੈ ਗਿਆ, ये दो बहना है गया, ਚਾਰ ਭਰਾ ਹੈ, ਪੂਰੀ ਫੈਮਿਲੀ ਹੈ ਗਿਆ, ਛੇ ਫੈਮਿਲੀ ਹੈ, ਸਾਰੇ ਭੈਣ ਭਰਾ।
ਹਾਂ। ਹਾਂਜੀ।
तो मैंने अपनी ये जो इना की फैमिली है, मैंने बहुत मतलब ਚੰਗੀ लगती है।
ਹਾਂਜੀ। ਸਪੋਰਟ ਕਰਦੀ ਹੈ, ਬਿਲਕੁਲ।
तो मैंने ਇਦਾਂ ਮੇਰੇ ਜੇਠ ਜੇਠਾਣੀ ਆ, ਨਨਦ ਇਦਾਂ नहीं लगते हैं कि मैंने ਇਦਾਂ लगते कि मेरे बड़े ਭਰਾ है कि मेरे बहना है।
ਹਾਂ, ਬਿਲਕੁਲ।
मैंने शुरू से इधर लगता है कि मेरे ਭੈਣ ਭਰਾ है गया, कि मैं अपने जेठ जेठानियाँ नहीं मानती है, मैं अपने ਭੈਣ ਭਰਾ मानती है।
ਹਾਂਜੀ। ਹਾਂ, ਬਿਲਕੁਲ ਬਿਲਕੁਲ।
तो मैंने इतना प्यार दिया इन्होंने। मैं दो हज़ार आठ ਵਿੱਚ आई है, एक बेटा है दो हज़ार दस ਵਿੱਚ का।
ਹਾਂਜੀ।
तो मैंने ये फैमिली बहुत ਚੰਗੀ लगी है।
ਹਾਂ।
तो मेरे जेठ जेठानियाँ नहीं है, मेरी ननद नहीं है, तो मेरे ਭੈਣ ਭਰਾ है गया, बड़े ਭੈਣ ਭਰਾ है।
ਹਾਂ।
मैं सारे से छोटी हूँ उनकी भाभी।
ਹਾਂ।
तो मेरी ननद बहुत मतलब ਚੰਗੀ ਸੀ, पर
ਹਾਂ। ਹਾਂਜੀ।
ਬਹੁਤ ਪਿਆਰ ਕਰਦੀ ਸੀ ਕਮਲ।
बहुत प्यार भी करते थे। मैं तो कहती कि सारे ਭੈਣ ਭਰਾ ਮੇਰੇ ਨਾਲ बहुत प्यार करते हैं।
ਹਾਂ। ਹਾਂਜੀ ਹਾਂਜੀ, ਬਿਲਕੁਲ।
और मैंने उनके ਕੁੜੀਆਂ भी है ना, वो भी मैंने बहुत मिस करते हैं। मैं भी उन्होंने I miss you करती है।
<laughs>
बहुत मैंने बहुत परिवार मैंने ਚੰਗਾ ਸੋਹਣਾ लगा।
ਹਾਂਜੀ, ਬਿਲਕੁਲ ਬਿਲਕੁਲ, ਬਹੁਤ ਹਾਂ।
मैंने अपने परिवार का मैंने ਚੇਤਾ ही नहीं होता।
ਸਹੀ ਗੱਲ ਆ ਨਾ।
मैं अपने यही परिवार के बीच में ਰਲੀ ਮਿਲੀ ਆ।
ਹਾਂਜੀ, ਤੁਸੀਂ ਵੀ ਬਹੁਤ ਸੇਵਾ ਬਹੁਤ ਕੀਤੀ ਆ ਸਾਰੀ ਅੰਕਲ ਜੀ ਹੁਣਾਂ ਦੀ, ਚਾਚਾ ਜੀ ਹੁਣਾਂ ਦੀ ਬਹੁਤ ਸੇਵਾ, ਬਿਲਕੁਲ।
वो तो कोई नहीं, मे, मेरा तो फर भाभिया का फर्ज होता है।
ਬਿਲਕੁਲ ਬਿਲਕੁਲ।
तो मैंने तो बहुत फैमिली मैंने ਚੰਗੀ लगी है और मैंने पंजाब भी मैं बहुत मिस करती, मैंने बहुत मैंने प्यार पंजाब का बहुत प्यार है।
ਹਾਂਜੀ। ਹਾਂਜੀ। ਬਿਲਕੁਲ ਬਿਲਕੁਲ। ਹਾਂਜੀ।
ਤੇ ਵੱਡੇ ਚਾਚੀ ਜੀ ਤੇ ਉਧਰ ਚਾਚਾ ਜੀ ਬੈਠੇ ਆ, ਇੱਧਰ ਚਾਚੀ ਜੀ ਬੈਠੇ ਆ।
ਹਾਂ।
ਹਾਂਜੀ, ਤੁਸੀਂ ਦੱਸੋ ਹੁਣ ਕਿੱਦਾਂ?
ਭੈਣ ਜੀ ਤਾਂ ਬਹੁਤ ਪਿਆਰ ਕਰਦੀ ਸੀ ਸਾਡੇ ਨਾਲ, ਬਹੁਤ ਮਿਲਦੀ ਵਰਤਦੀ ਸੀ।
ਹਾਂਜੀ।
ਸਿੱਧੇ ਪਹਿਲੇ ਉੱਥੇ ਆ ਕੇ ਗੱਡੀ ਖੜੀ ਕਰਨੀ, ਉੱਥੇ ਹੀ ਬਹਿ ਜਾਣਾ, ਕਹਿਣਾ ਰੋਟੀ ਬਣਾਈ ਆ ਤਾਂ ਖਾ ਕੇ ਜਾਣਾ।
ਹਾਂਜੀ।
ਪੰਜ ਸੌ ਵਧੀਆ ਜਿਹੀ ਤੇਰਾ ਨਣੋਈਆ ਕਹਿੰਦਾ ਆ ਵੀ ਵਧੀਆ ਜਿਹੀ ਕੜ੍ਹੀ ਬਣਾ ਲਾ ਮੀ, ਤਾਂ ਮੈਂ ਇੱਥੇ ਰੋਟੀ ਖਾਣੀ ਆ ਕੇ, ਮੈਨੂੰ ਸਵਾਦ ਲੱਗਦੀ ਆ ਬਹੁਤ ਜ਼ਿਆਦਾ ਰੋਟੀ।
ਹਾਂਜੀ। ਹਾਂਜੀ। ਹਾਂਜੀ।
ਰਾਜਪਾਲ ਨੇ ਵੀ ਆਉਣਾ ਤਾਂ ਰਾਜਪਾਲ ਨੇ ਵੀ ਉੱਥੇ ਹੀ ਆਉਣਾ। ਕਹਿਣਾ ਮੈਂ ਕਹਿਣਾ ਇਹ ਭੂਆ ਨੇ ਕਹਿਣਾ ਵੀ ਇਹ ਰਾਜਪਾਲ ਨਾ ਕ- ਖੀਰ ਬਣਾ ਲਵੀਂ ਇਹਲੇ।
ਹਾਂਜੀ, ਭੂਆ ਜੀ ਦਾ ਬੇਟੇ। ਹਾਂਜੀ। ਹਾਂ, ਜਦੋਂ ਸਕੂਲ ਕਾਲਜ ਤੋਂ ਆਉਣਾ ਤੇ ਉੱਥੋਂ ਦੀ ਖਾਣਾ ਖਾ ਕੇ ਆਉਣਾ।
ਹਾਂ, ਕਹਿਣਾ ਇਹ ਹੋਰ ਕੁਛ ਨਹੀਂ ਖਾਂਦਾ, ਇਹਲੇ ਖੀਰ ਬਣਾ ਲਾ ਨਹੀਂ ਤਾਂ ਇਹਨੇ ਦੁੱਧ ਪੀ ਲੈਣਾ ਉੱਦਾਂ ਹੀ ਮਿੱਠਾ ਮੁੱਠਾ ਪਾ ਕੇ।
ਹਾਂਜੀ। ਹਾਂਜੀ। ਹਾਂ।
ਤਾਂ ਬਸ ਕਹਿਣਾ ਚੌਲਾਂ 'ਚ ਦੁੱਧ ਪਾ ਕੇ ਖਾਣਾ ਇਹਨੇ।
ਅੱਛਾ, ਹਾਂਜੀ।
ਤਾਂ ਕਹਿਣਾ ਸਬਜ਼ੀ ਸੁਬਜ਼ੀ ਤਾਂ ਇਹਨੂੰ ਘੱਟ ਹੀ ਸਵਾਦ ਲੱਗਦੀ ਆ। ਮੈਂ ਕਹਿਣਾ ਚਲੋ ਠੀਕ ਆ।
ਹਾਂਜੀ। ਹਾਂ।
ਮੈਂ ਕਹਿਣਾ ਮੈਂ ਦੁੱਧ ਹੀ ਗਰਮ ਕਰ ਲਵਾਂਗੀ, ਚੌਲਾਂ 'ਚ ਪਾ ਕੇ ਇਹਨੇ ਖਾ ਲੈਣਾ।
ਹਾਂਜੀ।
ਤਾਂ ਫਿਰ ਰੋਟੀ ਬਣਾਉਣੀ, ਬੜੇ ਪਿਆਰ ਨਾਲ ਖਾਣੀ, ਬੜੇ ਪਿਆਰ ਨਾਲ ਬਹਿਣਾ, ਕਈ ਗੱਲਾਂ ਬਾਤਾਂ ਬਹੁਤ ਮਾਰਨੀਆਂ।
ਹਾਂ, ਦੁੱਖ ਸੁੱਖ ਸਾਂਝੇ ਕਰਨੇ, ਸਾਰੇ ਪਰਿਵਾਰ ਐਨ ਇਕੱਠਾ ਹੋਣਾ ਸਾਰੇ।
ਹਾਂ, ਸਾਰੇ ਦੁੱਖ ਸਾਂਝੇ ਕਰਨੇ। ਵਿਹਾਰ ਕੀਤੇ ਤਾਂ ਵੀ ਉਹਨੇ ਕਹਿਣਾ ਕੀ ਕਰਨਾ।
ਹਾਂਜੀ। ਹਾਂ।
ਮੈਂ ਕਿਹਾ ਤੁਸੀਂ ਜੋ ਕਰਨਾ ਮੈਂ ਤੁਹਾਡੇ ਨਾਲ ਹੀ ਖੜੀ ਹਾਂ।
ਹਾਂਜੀ। ਹਾਂ, ਸਹੀ ਗੱਲ ਆ।
ਮੇਰਾ ਤਾਂ ਘਰ ਵੀ ਗਰੀਬ ਜਿਹਾ ਹੀ ਆ।
ਹਾਂ।
ਮੈਂ ਕਿਹਾ ਜੋ ਕਰੋਗੇ ਤੁਸੀਂ ਠੀਕ ਹੀ ਠੀਕ ਆ।
ਹਾਂਜੀ ਹਾਂਜੀ।
ਸਾਰਾ ਕੁਛ ਉਹਨੇ ਕਰੀ ਜਾਣਾ ਆਪੇ ਹੀ, ਆਪੇ ਹੀ ਉਹਨੇ ਸਾਰੇ ਕੰਮ ਕੀਤੇ, ਮੈਨੂੰ ਯਾਦ ਵੀ ਨਹੀਂ ਆਉਣ ਦਿੱਤਾ।
ਹਾਂਜੀ। ਹਾਂਜੀ।
ਹੋਰ ਮੇਰੀਆਂ ਜਿਹੜੀਆਂ ਜੇਠ ਦੀਆਂ ਕੁੜੀਆਂ, ਇਹਨਾਂ ਨੇ ਵੀ ਬਹੁਤ ਪਿਆਰ ਦਿੱਤਾ, ਇਹਨਾਂ ਨੇ ਵੀ ਬਹੁਤ ਕੁਛ ਮੇਰੇ ਵਿਹਾਰਾਂ 'ਚ ਕੀਤਾ।
ਹਾਂਜੀ।
ਐਵੇਂ ਨਹੀਂ ਮੈਂ ਕਹਿਣਾ, ਬਹੁਤ ਮੈਨੂੰ ਆਪਣਾ ਇਹ ਨਹੀਂ ਦਿੱਤਾ ਨਾ, ਸਾਥ ਦਿੱਤਾ ਬਹੁਤ।
ਹਾਂਜੀ, ਬਿਲਕੁਲ। ਹਾਂਜੀ, ਅਸਲ 'ਚ ਤੁਹਾਨੂੰ ਮੰਮੀ ਵਿੱਚ ਤਾਂ ਤੁਹਾਡੇ ਵਿੱਚ ਸਾਨੂੰ ਕਦੀ ਕੋਈ ਫਰਕ ਲੱਗਾ ਹੀ ਨਹੀਂ, ਹਨਾ।
ਹਾਂ, ਮੰਮੀ ਜਿਹੜੀ ਸੀ ਤੁਹਾਡੀ, ਉਹਨੂੰ ਤਾਂ ਆਪਣੇ ਭੈਣਾਂ ਵਾਂਗੂ ਹੀ ਅਸੀਂ ਰਹੇ ਹਾਂ।
ਤੇ ਬਹੁਤ। ਹਾਂਜੀ।
ਬਸ ਕਦੀ ਨਹੀਂ ਉਹਨੇ ਸਾਨੂੰ ਕੁਛ ਕਿਹਾ। ਜਿੱਥੇ ਬਹਿਣਾ ਕਹਿਣਾ ਬੰਸੋ ਇੱਥੇ ਬਣਾਉਣੀ ਤਾਂ ਇੱਥੇ ਖਾ ਲੈਂਦੇ ਹਾਂ, ਇੱਥੇ ਬਣਾਉਣੀ ਤਾਂ ਇੱਥੇ ਖਾ ਲੈਂਦੇ ਹਾਂ।
ਹਾਂਜੀ, ਇੱਕ ਤਰ੍ਹਾਂ ਸਾਂਝਾ ਚੁੱਲ੍ਹਾ ਹੁੰਦਾ ਸੀਗਾ।
ਹਾਂ, ਸਾਂਝਾ ਹੀ ਬਸ, ਸਾਰਿਆਂ ਨੇ ਜਿੱਥੇ ਬਹਿ ਜਾਣਾ ਗੱਲਾਂ ਮਾਰਨੀਆਂ ਹੱਸ ਹੱਸ ਕੇ, ਹੱਸ ਹੱਸ ਕੇ ਗੱਲਾਂ ਮਾਰਨੀਆਂ, ਬਹੁਤ ਮਜ਼ਾਕ ਕਰਨੇ, ਰੋਟੀਆਂ ਪਕਾ ਲੈਣੀਆਂ ਫਟਾਫਟ, ਦਾਲਾਂ ਸਬਜ਼ੀਆਂ ਬਣਾ ਲੈਣੀਆਂ।
ਹਾਂਜੀ। ਹਾਂ, ਸਹੀ ਗੱਲ ਆ। ਹਾਂ, ਮੈਨੂੰ ਯਾਦ ਆ ਰਾਤ ਦੇ ਬਾਰਾਂ ਇੱਕ ਵੱਜ ਜਾਣਾ ਸੌਂਦਿਆਂ ਨੂੰ।
ਕਹਿਣਾ ਬ ਭਾਵੇਂ ਇੱਕ ਹੀ ਵੱਜ ਜਾਵੇ ਰਾਤ ਦਾ, ਤਾਂ ਵੀ ਉੱਥੇ ਬੈਠੇ ਰਹਿਣਾ। ਕਹਿਣਾ ਹੁਣ ਤਾਂ ਬਹੁਤ ਟਾਈਮ ਹੋ ਗਿਆ, ਤਾਂ ਕਹਿਣਾ ਕੋਈ ਗੱਲ ਨਹੀਂ, ਆਪਣੀ ਆ ਰਾਤ।
ਹਾਂਜੀ। ਹਾਂਜੀ। ਹਾਂਜੀ।
ਬੜਾ ਇਕੱਠ ਸੀਗਾ, ਪਤਾ ਨਹੀਂ ਹੁਣ ਹੁਣ ਤਾਂ ਇੱਦਾਂ ਹੀ ਆ।
ਹਾਂਜੀ, ਆਪੋ ਆਪਣੇ ਕੰਮਾਂ 'ਚ ਬਿਜ਼ੀ ਹੋ ਗਏ ਆ।
ਹਾਂਜੀ ਹਾਂਜੀ, ਹੁਣ ਤਾਂ ਗੱਲਾਂ ਹੀ ਰਹਿ ਗਈਆਂ ਬਸ।
ਤੇ ਹਾਂਜੀ, ਹੂੰ, ਇੱਦਾਂ ਨਾ ਹੁਣ ਦੂਰ ਦੂਰ ਹੋ ਗਏ ਸਾਰੇ।
ਦੂਰ ਦੂਰ ਹੋ ਗਏ, ਚੱਲ ਗਏ।
ਤੇ ਅਸੀਂ ਵੀ ਸ਼ਿਫਟ ਅਲੱਗ ਜਗ੍ਹਾ ਕਰ ਗਏ ਹਾਂ, ਸਾਡੇ ਵੀ ਸਾਰਿਆਂ ਦੀਆਂ ਮੈਰਿਜ ਹੋ ਗਈਆਂ, ਅਲੱਗ ਅਲੱਗ ਪਰਿਵਾਰਾਂ 'ਚ ਚੱਲ ਗਏ ਹਾਂ।
ਹਾਂ ਹਾਂ, ਸਹੀ ਗੱਲ ਬਸ।
ਤੇ ਉਹ ਫਰਕ ਪੈਂਦਾ, ਹਾਂਜੀ।
ਬਹੁਤ ਵਧੀਆ, ਐਵੇਂ ਕਹਿਣ ਨੂੰ ਨਹੀਂ, ਕਹਿਣ ਨੂੰ ਕੀ ਕਰਨਾ, ਬਹੁਤ ਵਧੀਆ ਲੰਘਿਆ ਜਿੰਨਾ ਚਿਰ, ਹੁਣ ਵੀ ਵਧੀਆ ਹੀ ਆ।
ਹਾਂਜੀ।
ਜਿੱਲੇ ਫੋਨ ਕਰ ਲੈਂਦੇ ਬਥੇਰਾ ਕਹਿ ਦਿੰਦੇ ਆ ਤੁਸੀਂ ਆਓ ਆਓ, ਟਾਈਮ ਹੀ ਨਹੀਂ ਲੱਗਦਾ।
ਬਿਲਕੁਲ। ਹਾਂਜੀ। ਹਾਂ, ਹਾਂਜੀ।
ਹਾਂ, ਤੇਰੇ ਅੰਕਲ ਦੀ ਵੀ ਸਿਹਤ ਇੱਦਾਂ ਰਹਿੰਦੀ ਆ।
ਹਾਂ, ਹਾਂਜੀ, ਉਹੀ ਮੈਂ ਦੇਖਿਆ ਅੰਕਲ ਹੁਣੀ ਕਾਫੀ ਵੀਕ ਹੋਏ ਅੱਗੇ ਨਾਲੋਂ ਨਾ, ਜਿੱਦਾਂ ਸਿਹਤ ਖ਼ਰਾਬ ਹੋਈ।
ਇਹ ਕਮਜ਼ੋਰ ਹੋ ਗਏ ਨਾ ਬਹੁਤ। ਹਾਂ, ਕਮਜ਼ੋਰ ਹੋ ਗਏ।
ਹਾਂਜੀ। ਮੈਂ ਵੀਡੀਓ ਬਣਾਤੀ ਹੁਣ ਸਾਰਿਆਂ ਦੀ। ਆਂਟੀ ਹੁਣਾਂ ਦੀ ਵੀਡੀਓ ਬਣਾਤੀ ਆ, ਫੋਟੋ ਖਿੱਚ ਲਈ ਆ ਮੈਂ। ਚਲੋ। ਨੀਲਮ, ਇੱਧਰ ਮੂੰਹ ਕਰ। ਨੀਲਮ, ਇੱਧਰ ਮੂੰਹ ਕਰ। ਚਲੋ, ਸਾਰਿਆਂ ਦੀ ਵੀਡੀਓ ਬਣਾਤੀ ਮੈਂ।
ਵਧੀਆ।